ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਜੁੜੇ ਹੋਏ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਜਿਹੜੀ ਅਪਡੇਟ ਹੈਗੀ ਹੈ GIC ਬਾਰੇ ਹੈਗੀ ਆ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਜਿਹੜੀ GIC ਜਿਹੜੀ ਫੀਸ ਹੈਗੀ ਇੰਕਰੀਜ਼ ਕਰ ਦਿੱਤੀ ਗਈ ਹੈਗੀ ਆ। ਪਹਿਲਾਂ ਸਟੂਡੈਂਟਸ 10,200 ਕੈਨੇਡੀਅਨ ਡਾਲਰ ਪੇ ਕਰਦੇ ਸੀਗੇ, ਬਟ ਜਿਹੜੀ ਇਹ ਫੀਸ ਹੁਣ ਹੈਗੀ ਆ 20,635 ਡਾਲਰ ਕਰ ਦਿੱਤੀ ਗਈ ਹੈਗੀ ਆ। ਸਟੂਡੈਂਟਸ ਜਿਹੜੇ 1 ਜਨਵਰੀ ਤੋਂ ਬਾਅਦ ਐਪਲੀਕੇਸ਼ਨ ਸਬਮਿਟ ਹੋਣਗੀਆਂ ਸਟੂਡੈਂਟ ਵੀਜ਼ਾ ਲਈ, ਉਹ ਸਟੂਡੈਂਟ ਸਾਰਿਆਂ ਨੂੰ ਜਿਹੜੀ ਹੈਗੀ ਆ GIC fees ਆ ਉਹ ਡਬਲ ਪੇ ਕਰਨੀ ਪਏਗੀ ਆਪਾਂ ਨੂੰ 20,635 ਦੇ ਕਰੀਬ। ਜਿਹੜੀ ਇਹ ਹੈਗੀ ਆਪਾਂ ਨੂੰ GIC structure ਮੈਂ ਤੁਹਾਨੂੰ ਸਮਝਾਉਣਾ ਵੀ ਕਿੱਦਾਂ ਆਪਾਂ ਨੂੰ ਇਹ ਵਾਪਿਸ ਆਏਗੀ GIC fees, ਕਿਉਂਕਿ ਰਿਟਰਨੇਬਲ ਹੁੰਦੀ ਹੈ ਪੇਮੈਂਟ, ਆਪਾਂ ਨੂੰ ਵਾਪਿਸ ਆ ਜਾਂਦੀ ਹੁੰਦੀ ਹੈ। 20,635 ਡਾਲਰ ਦੇ ਵਿੱਚੋਂ ਜਿਹੜੀ ਹੈਗੀ ਹੈ 6190 ਡਾਲਰ ਜਦੋਂ ਆਪਾਂ GIC account activate ਕਰਾਂਗੇ ਉੱਥੇ ਬ੍ਰਾਂਚ ਦੇ ਵਿੱਚ ਜਾ ਕੇ, ਤਾਂ ਆਪਾਂ ਨੂੰ ਉੱਥੇ ਮੌਕੇ 'ਤੇ ਮਿਲ ਜਾਇਆ ਕਰਨੀ ਹੈ ਇਹ ਫੀਸ। ਅਤੇ 1313 ਡਾਲਰ ਆਪਾਂ ਨੂੰ ਹਰੇਕ ਮੰਥਲੀ ਇਹ ਇੰਸਟਾਲਮੈਂਟ ਆਪਾਂ ਨੂੰ ਆਇਆ ਕਰੇਗੀ। 11 ਕਿਸ਼ਤਾਂ ਦੇ ਵਿੱਚ ਆਪਾਂ ਨੂੰ ਸਾਰੀ ਪੇਮੈਂਟ ਜਿਹੜੀ ਹੈਗੀ ਆ ਵਾਪਿਸ ਕਰ ਦਿੱਤੀ ਜਾਊਗੀ। ਕਿਉਂ ਕਾਫੀ ਸਾਰੇ ਸਟੂਡੈਂਟਸ ਨੂੰ ਇਹ ਕਲੀਅਰ ਨਹੀਂ ਹੁੰਦਾ ਪਿਆ ਸੀਗਾ ਕਿ ਜਿਹੜੀ ਇਹ ਫੀਸ ਹੈਗੀ ਆ 20,635 ਕੈਨੇਡੀਅਨ ਡਾਲਰ ਆਪਾਂ ਨੂੰ 2 ਸਾਲ 'ਚ ਵਾਪਸ ਕਰਨਗੇ ਜਾਂ 1 ਸਾਲ 'ਚ ਵਾਪਸ ਕਰਨਗੇ। ਇਹ ਹੁਣ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਇਹ ਜਿਹੜੀ ਫੀਸ ਸਾਰੀ ਹੈਗੀ ਇੱਕ ਸਾਲ ਦੇ ਵਿੱਚ ਤੁਹਾਨੂੰ ਕਲੀਅਰ ਵਾਪਸ ਕਰ ਦਿੱਤੀ ਜਾਵੇਗੀ। 20,635 ਡਾਲਰ ਦੇ ਵਿੱਚੋਂ 6190 ਡਾਲਰ ਆਪਾਂ ਨੂੰ ਮੌਕੇ 'ਤੇ ਉੱਥੇ ਮਿਲ ਜਾਣਗੇ ਜਦੋਂ ਆਪਾਂ GIC account open ਕਰਾਂਗੇ ਆਪਣਾ, ਅਤੇ 1313 ਡਾਲਰ 11 ਕਿਸ਼ਤਾਂ ਦੇ ਵਿੱਚ ਆਪਾਂ ਨੂੰ ਵਾਪਿਸ ਕਰ ਦਿੱਤੇ ਜਾਣਗੇ। ਇਹ ਜੋ ਪੇਮੈਂਟ ਹੈਗੀ ਆ ਆਪਾਂ ਨੂੰ GIC ਦੀ ਫੀਸ, ਇਹ ਬੱਚੇ ਨੂੰ ਜਿਹੜੇ ਹੈਗੇ ਆ ਵਾਪਿਸ ਆਉਣੀ ਹੈਗੀ ਆ।